ਬਈ ਮੇਰੀ ਨਾ ਸਾਰਿਆਂ ਨੂੰ ਇੱਕ ਅਪੀਲ ਹੈ, ਜਿਹੜੇ ਲੋਕ ਬਾਹਰ ਜਾਣ ਦੇ ਚਾਹਵਾਨ ਨੇ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਰਸ਼ੀਆ 'ਚ ਨਾ ਫਸਿਓ। ਕੋਈ ਵੀ ਏਜੰਟ ਤੁਹਾਨੂੰ ਘੱਟ ਪੈਸੇ ਦਾ ਲਾਲਚ ਉਹ ਕਰਕੇ ਵੀ ਪੈਸੇ ਘੱਟ ਲੱਗਣਗੇ, ਰਸ਼ੀਆ ਚਲੇ ਜਾ, ਤਾਂ ਉਹਨੂੰ ਸਾਫ਼ ਜਵਾਬ ਦੇ ਦਿਓ, ਵੇਟ ਕਰ ਲਓ, ਕਿਸੇ ਚੰਗੀ ਕੰਟਰੀ ਜਾਓ, ਪਰ ਰਸ਼ੀਆ 'ਚ ਨਾ ਫਸਿਓ। ਮੈਂ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਦੇਖ ਰਿਹਾ, ਇੱਕ ਅੰਬਾਲੇ ਦਾ ਵੀਰ, ਮੁਸਲਮਾਨ ਵੀਰ ਹੈ, ਉਹ ਕਿਸੇ ਚੰਡੀਗੜ੍ਹ ਦੇ ਏਜੰਟ 'ਤੇ ਇਲਜ਼ਾਮ ਲਾ ਰਿਹਾ ਵੀ ਉਹਨੇ ਮੈਨੂੰ ਉੱਥੇ ਭੇਜਿਆ, ਕੰਮ ਦਾ ਲਾਲਚ ਦੇ ਕੇ ਭੇਜਿਆ ਵੀ ਉੱਥੇ ਵਰਕ ਪਰਮਿਟ ਮਿਲੂਗਾ, ਪਰ ਉਹ ਜਾ ਕੇ ਉੱਥੇ ਇਹੋ ਜਿਹਾ ਫਸਿਆ ਕਿ ਹੁਣ ਆਪਣੀ ਜ਼ਿੰਦਗੀ ਦੀ ਦੁਹਾਈ ਦੇ ਰਿਹਾ ਇੰਡੀਅਨ ਗੌਰਮੈਂਟ ਨੂੰ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸੁਣਵਾਈ ਹੋਣੀ ਵੀ ਕਿੱਥੋਂ ਹੈ? ਰਸ਼ੀਆ ਦਾ ਰਾਸ਼ਟਰਪਤੀ ਤਾਂ ਇਹਨਾਂ ਨੇ ਸਗਾ ਭਾਈ ਬਣਾਇਆ ਹੋਇਆ। ਸੋ ਇੱਕ ਭਾਈ ਆਪਣੇ ਸਗੇ ਭਾਈ ਲਈ ਬਹੁਤ ਕੁਝ ਕਰ ਸਕਦਾ, ਆਪਣੇ ਬੰਦੇ ਵੀ ਮਰਵਾ ਸਕਦਾ, ਅਤੇ ਉਹੀ ਚੀਜ਼ ਹੋ ਰਹੀ ਆ। ਗੌਰਮੈਂਟ ਨੇ ਕੋਈ ਵੀ ਬਿਆਨ ਹਾਲੇ ਤੱਕ ਜਾਰੀ ਨਹੀਂ ਕਰਿਆ। ਉਹਦੇ ਦੱਸਣ ਮੁਤਾਬਕ 10 ਤੋਂ 12 ਬੰਦੇ ਇੰਡੀਆ ਦੇ ਮਰ ਚੁੱਕੇ ਨੇ ਅਤੇ ਹੋ ਸਕਦਾ ਵੀ ਹੋਰ ਵੀ ਕਿਤੇ ਹੋਣ, ਪਰ ਉਹਦੀ ਨੌਲੇਜ 'ਚ 10 ਤੋਂ 15 ਬੰਦੇ ਹੈਗੇ ਨੇ। ਉਹਨਾਂ 'ਚ 3-4 ਬੰਦੇ ਪੰਜਾਬ ਦੇ ਨੇ, ਬਾਕੀ ਯੂਪੀ ਦੇ ਅਤੇ ਹਰਿਆਣੇ ਦੇ ਬੰਦੇ ਨੇ। ਮੇਰਾ ਕਹਿਣ ਤੋਂ ਭਾਵ ਇਹੀ ਹੈ ਕਿ ਉੱਥੇ ਜਾਣ ਤੋਂ ਗੁਰੇਜ਼ ਕਰਿਆ ਜਾਵੇ। ਮੈਂ ਉਹਦੀ ID ਵੀ ਮੈਂਸ਼ਨ ਕਰ ਦੂੰਗਾ, ਅੰਬਾਲੇ ਦਾ ਬੰਦਾ ਉਹ, ਅਤੇ ਉਹਦੇ ਬੱਚੇ ਦੀ ਵੀ ਵੀਡੀਓ ਆਈ ਹੈ, ਜੋ ਕਿ ਆਪਣੇ ਬਾਪ ਨਾਲ ਗੱਲ ਕਰਨਾ ਚਾਹੁੰਦਾ ਅਤੇ ਉਹਦੀ ਮਾਂ ਉਹਦੀ ਵੀਡੀਓ ਬਣਾ ਰਹੀ ਹੈ, ਪਰ ਉਸ ਬੱਚੇ ਨੂੰ ਕੀ ਪਤਾ ਵੀ ਮੇਰਾ ਬਾਪ ਪਤਾ ਨਹੀਂ ਘਰ ਮੁੜੂਗਾ ਕਿ ਨਹੀਂ ਮੁੜੂਗਾ। ਅਤੇ ਹਾਲਾਤ ਇਹੋ ਜਿਹੇ ਨੇ, ਜੇ ਉੱਥੇ ਕੋਈ ਆਰਮੀ 'ਚ ਮਰ ਜਾਂਦਾ ਤਾਂ ਉਹਦੀ ਲਾਸ਼ ਵੀ ਘਰ ਵਾਲਿਆਂ ਨੂੰ ਨਸੀਬ ਨਹੀਂ ਹੁੰਦੀ ਵੀ ਆਖਰੀ ਵਾਰ ਉਹਨੂੰ ਦੇਖ ਲੈਣ, ਮਰੇ ਹੋਏ ਨੂੰ ਦੇਖ ਲੈਣ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਕਿ ਲੋਕ ਸਤਰਕ ਹੋ ਸਕਣ ਅਤੇ ਇਹਨਾਂ ਦੇਸ਼ਾਂ ਵਿੱਚ ਜਾਣ ਤੋਂ ਗੁਰੇਜ਼ ਕਰਨ। ਧੰਨਵਾਦ।